ਹਾਂਜੀ ਚੱਕਲ ਸਾਹਿਬ, ਅੱਜ ਤਾਂ ਟਰੈਕਟਰ ਰੈਲੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਟਰੈਕਟਰ ਰੈਲੀ ਹੈ, ਇੱਕ ਤਾਂ ਇਹ ਸੈਂਟਰ ਗੌਰਮੈਂਟ ਨੂੰ ਸੁਨੇਹਾ ਹੈ 26 ਜਨਵਰੀ ਦਾ ਵੀ ਕਿਸਾਨ ਜਥੇਬੰਦੀਆਂ ਇੱਕ ਹੋ ਗਈਆਂ। ਇੱਕ ਹੋਣ ਦੇ ਨਾਲ ਨਾਲ ਜਿਹੜਾ ਪਿੱਛਾ ਦਿੱਲੀ 'ਚ ਸੰਘਰਸ਼ ਚੱਲਿਆ, ਜੇ ਉਹਨੇ ਕਿਸਾਨਾਂ ਦੀਆਂ MSP ਦੀਆਂ ਔਰ ਬਾਕੀ ਮੰਗਾਂ ਜਿਹੜੀਆਂ ਨਾ ਮੰਗੀਆਂ, ਉਹ ਜਿਹੜੇ ਦੋ ਤਿੰਨ ਕਾਨੂੰਨ ਸੀਗੇ ਉਹ ਰੱਦ ਕਰਦੇ ਨੂੰ ਵੀ ਵਿੰਗੇ ਟੇਢੇ ਢੰਗ ਦੇ ਨਾਲ ਦੁਬਾਰਾ ਚਲਾਉਣੀ ਚਾਹੁੰਦੀ ਹੈ। ਤਾਂ ਅੱਜ ਦੀ ਰੈਲੀ, ਵਿਸ਼ਾਲ ਰੈਲੀ ਜਿਹੜੀ ਹੋਈ ਹੈ, ਉਹ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਮੁਬਾਰਕਾਂ ਵੀ ਉਹ ਇਕੱਠੇ ਹੋ ਕੇ ਚੱਲਣ ਲੱਗੇ। ਜੇ ਕੋਈ ਇੱਕ ਅੱਧਾ ਰਹਿੰਦਾ ਉਹ ਵੀ ਵਿੱਚ ਆ ਜਾਊਗਾ। ਤਾਂ ਮੋਦੀ ਸਰਕਾਰ ਨੂੰ ਵੀ ਸੁਨੇਹਾ ਵੀ ਮੂਹਰੇ ਇਲੈਕਸ਼ਨ ਆਉਣ ਵਾਲੀ ਹੈ, ਜੇ ਐਦਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਵਿੱਚ ਇਹਨਾਂ ਨੂੰ ਇੱਕ ਸੀਟ ਮਿਲਣ ਵਾਲੀ ਨਹੀਂ ਹੈਗੀ, ਕਿਉਂਕਿ ਪੰਜਾਬ ਆ ਜਿਹੜਾ ਕਿਸਾਨ ਹੈ, ਕਿਸਾਨ ਦੇ ਨਾਲ 70% ਇਕੋਨਮੀ ਆ ਜਿਹੜੀ ਉਹ ਬਾਜ਼ਾਰ ਸਾਰੇ ਮਜ਼ਦੂਰ ਸਾਰੇ ਚੱਲਦੇ ਨੇ, ਸਭ ਨੇ ਢਿੱਡ ਭਰਨਾ ਹੈ। ਤਾਂ ਮੋਦੀ ਜਿਹੜੇ ਬਾਕੀਆਂ ਗੱਲਾਂ ਕਰਦਾ ਉਹਨਾਂ ਨਾਲ ਕੰਮ ਨਹੀਂ ਚੱਲਣਾ, ਰੋਟੀ ਹਰੇਕ ਨੇ ਖਾਣੀ ਹੈ। ਸੋ ਕਿਸਾਨ ਇਕੱਠਾ ਹੋ ਗਿਆ, ਉਹ ਮੁੜ ਕੇ ਜਿਹੜੇ ਦਿਨ ਨੇ ਉਹ ਦੁਬਾਰਾ ਆਉਣ ਵਾਲੇ। ਮੋਦੀ ਨੂੰ ਇਸ ਗੱਲ ਸਮਝ ਲੈਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ MSP ਹੈ, ਇਹ ਸਾਰੀਆਂ ਫਸਲਾਂ 'ਤੇ MSP ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਪਾਣੀ ਡੂੰਘਾ ਜਾ ਰਿਹਾ ਹੈ ਉਹਦਾ ਵੀ ਹੱਲ ਨਿਕਲ ਸਕੇ। ਬਾਕੀ ਫਸਲਾਂ ਜਿਹੜੀਆਂ ਜਾਣ ਆਪਣੇ ਛੋਲੇ ਹੋ ਗਏ, ਰਾਜਮਾਂਹ ਹੋ ਗਏ, ਸਾਰੀਆਂ ਫਸਲਾਂ ਆਉਣਗੀਆਂ ਤਾਂ ਉਹਦੇ ਨਾਲ ਪਾਣੀ ਦੀ ਬੱਚਤ ਵੀ ਹੋਊਗੀ। ਆਹ ਸਰਕਾਰ ਆ ਜਿਹੜੀ MSP ਤੈਅ ਕਰਕੇ ਉਹਨਾਂ ਦਾ ਰੇਟ ਸਰਕਾਰ ਨੂੰ ਪੂਰਾ ਮਿਲੇ, ਕਿਸਾਨ ਖੁਸ਼ਹਾਲ ਹੋਵੇ। ਜੇ ਮੋਦੀ ਨੇ ਇਹ ਗੱਲ ਨਾ ਸਮਝੀ ਤਾਂ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਉਹਦਾ ਬੁਰਾ ਹਾਲ ਹੋਊਗਾ, ਪੰਜਾਬ ਦੇ ਵਿੱਚ ਉਹਨੂੰ ਕੋਈ ਸੀਟ ਮਿਲਣ ਵਾਲੀ ਨਹੀਂ BJP ਨੂੰ। ਤਾਂ ਇਹ ਗੱਲ ਸਮਝ ਲੈਣੀ ਚਾਹੀਦੀ ਆ। ਸੋ ਅੱਜ ਜਿਹੜੀ ਇਹ ਰੈਲੀ ਹੈ ਬੜੀ ਸਫਲ ਹੋਈ ਹੈ, ਤਾਂ ਸਾਰੇ ਕਿਸਾਨ ਵੀਰ ਟਰੈਕਟਰ ਲੈ ਕੇ ਆਏ ਨੇ, ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੈਂਟਰ ਗੌਰਮੈਂਟ ਨੂੰ ਵੀ ਅਸੀਂ ਇਕੱਠੇ ਹੋ ਕੇ ਸੰਘਰਸ਼ ਲੜਾਂਗੇ, ਕਿਉਂਕਿ ਇਕੱਲਾ ਇਕੱਲਾ ਸੰਘਰਸ਼ ਲੜਨ ਦੇ ਨਾਲ ਕੁਝ ਬਣਨਾ ਨਹੀਂ। ਸੋ ਸਾਰੀਆਂ ਜਥੇਬੰਦੀਆਂ ਨੂੰ ਮੁਬਾਰਕਬਾਦ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜ਼ਿਲ੍ਹਾ ਰੋਪੜ, ਬਲਾਕ ਮੋਰਿੰਡਾ ਦੇ ਸਬ ਡਿਵੀਜ਼ਨ ਵਿੱਚ 250-300 ਟਰੈਕਟਰਾਂ ਦਾ ਕਾਫਲਾ ਜੋ ਇਕੱਠਾ ਹੋਇਆ। ਇਹ ਇਕੱਠਾ ਹੋਣ ਦਾ ਅੱਜ ਸਰਕਾਰ ਆਪਣਾ ਗਣਤੰਤਰ ਦਿਵਸ ਮਨਾ ਰਹੀ ਹੈ, ਪਰ ਕਿਸਾਨਾਂ ਨੂੰ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਕਿਸਾਨਾਂ ਤੇ MSP ਤੇ ਗਾਰੰਟੀ ਤੇ ਕੋਈ ਸਰਕਾਰ ਹੰਗਾਰਾ ਨਹੀਂ ਕਰ ਰਹੀ। ਫਸਲਾਂ ਦੀ ਖਰੀਦ ਪ੍ਰੋਪਰ ਹੋਣੀ ਚਾਹੀਦੀ ਹੈ। ਕੋਈ ਸਰਕਾਰ ਫਸਲੀ ਬੀਮਾ ਯੋਜਨਾ ਹੁਣ ਤੱਕ ਲਾਗੂ ਨਹੀਂ ਕਰ ਸਕੀ। ਫਸਲ ਬੀਮਾ ਯੋਜਨਾ ਬਿਲਕੁਲ ਫੇਲ ਸਾਬਤ ਹੋਈ ਹੈ। ਸਾਡੀਆਂ ਤਿੰਨ ਫਸਲਾਂ ਪਿੱਛੇ ਮਰ ਗਈਆਂ, ਉਹਨਾਂ ਫਸਲਾਂ ਦਾ ਕੋਈ ਹੁਣ ਤੱਕ ਮੁਆਵਜ਼ਾ ਨਹੀਂ ਮਿਲਿਆ। ਲਿਪੀ ਸਕਿਨ ਦੇ ਕਾਰਨ ਸਾਡੇ ਪਸ਼ੂ ਧਨ ਦਾ ਬਹੁਤ ਨੁਕਸਾਨ ਹੋਇਆ, ਉਹਦਾ ਕੁਝ ਨਹੀਂ ਹੋਇਆ। ਕੋਈ ਸਾਡੇ ਖਾਤੇ ਚੈੱਕ ਕਰ ਲਓ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਜੋ ਕਿਸੇ ਨੂੰ ਮਿਲਿਆ ਉਹ ਨਾ ਮਾਤਰ ਹੈ, ਨਿੰਦਣਯੋਗ ਹੈ। ਉਹਦੇ ਨਾਲ ਕੋਈ ਭਰਪਾਈ ਸਰਕਾਰ ਕਿ ਕੋਈ ਖਾਸ ਜ਼ਿਮੀਂਦਾਰ ਨੂੰ ਕੋਈ ਸਪੋਰਟ ਨਹੀਂ ਮਿਲੀ। ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ 10,000 ਰੁਪਇਆ ਪੈਨਸ਼ਨ ਸਰਕਾਰ ਕਿਸਾਨਾਂ ਨੂੰ ਜ਼ਰੂਰ ਲਾਵੇ, ਕਿਉਂਕਿ ਹਰ ਇੱਕ ਵਰਗ ਨੂੰ ਪੈਨਸ਼ਨ ਮਿਲਦੀ ਆ। ਸਰਕਾਰ ਦਿਨ ਰਾਤ ਕਿਸਾਨ ਕੰਮ ਕਰਦਾ, ਮਿਹਨਤ ਕਰਦਾ, ਅੰਨਦਾਤਾ ਹੈ। ਭੰਡਾਰ ਭਰ ਤੇ ਇੱਕ ਨੰਬਰ ਤੇ 2 ਨੰਬਰ ਤੇ ਆਉਣ ਵਾਲੇ ਅੱਜ ਪੰਜਾਬ ਨੂੰ ਇਹਨਾਂ ਨੇ ਬਿਲਕੁਲ ਪਿੱਛੇ ਲਾਤਾ। ਅਸੀਂ ਮੰਗ ਕਰਦੇ ਹਾਂ ਵੀ ਇਹ ਜੋ ਕਾਨੂੰਨ ਹੈ ਪਹਿਲਾਂ ਰੱਦ ਕਰਾਏ ਆ ਦਿੱਲੀ ਜਾ ਕੇ, ਹੁਣ ਐਮਐਸਪੀ ਤੇ ਗਾਰੰਟੀ ਦਿੱਤੀ ਜਾਵੇ, ਫਸਲੀ ਬੀਮਾ ਯੋਜਨਾ ਕਰੀ ਜਾਵੇ, ਕਿਸਾਨਾਂ ਨੂੰ ਘੱਟੋ ਘੱਟ 10,000 ਰੁਪਈਆ ਪੈਨਸ਼ਨ ਦਿੱਤੀ ਜਾਵੇ, ਨਹੀਂ ਤਾਂ ਅਸੀਂ ਫੇਰ ਬਿਲਕੁਲ ਸੰਘਰਸ਼ ਵੱਢਾਂਗੇ। ਹੁਣ ਤੇ ਹਾਲੇ ਕੋਈ ਟ੍ਰੇਲਰ ਤਾਂ ਇੱਕ 26 ਜਨਵਰੀ ਦਿਨ ਅਸੀਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕੀਤਾ, ਨਹੀਂ ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਰਣਨੀਤੀ ਬਣਾਈ ਜਾਵੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਸਾਡਾ ਇਹ ਟਰੈਕਟਰ ਪਰੇਡ ਦਾ ਪ੍ਰੋਗਰਾਮ ਹੈ, ਗਣਤੰਤਰਤਾ ਦਿਵਸ ਦੇ ਮੌਕੇ ਤੇ ਪੂਰੇ ਭਾਰਤ ਵਿੱਚ 500 ਥਾਵਾਂ ਤੇ ਟਰੈਕਟਰ ਪਰੇਡ ਕੀਤੀ ਜਾਣੀ ਹੈ, ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਜੋ ਅਸੀਂ 1 ਸਾਲ 1 ਮਹੀਨਾ ਅਸੀਂ ਦਿੱਲੀ ਧਰਨੇ ਤੇ ਆਪਣਾ ਜਿਹੜਾ ਜੋ ਧਰਨਾ ਸੀਗਾ ਉਹਨੂੰ ਮੁਲਤਵੀ ਕੀਤਾ ਸੀਗਾ। ਸਰਕਾਰ ਨੇ ਜੋ ਸਾਡੇ ਰਹਿੰਦੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ ਸੀ, ਪਰ ਸਰਕਾਰ ਆਪਣੇ ਵਾਅਦੇ ਤੇ ਮੁੱਕਰ ਗਈ ਹੈ। ਨਾ ਤਾਂ ਅਜੇ ਤੱਕ ਉਹਨਾਂ ਨੇ MSP ਤੇ ਕੋਈ ਕਾਨੂੰਨ ਬਣਾਇਆ, ਨਾ ਸਰਕਾਰੀ ਖਰੀਦ ਹੈ ਜਿਹਦੀ ਉਹਦੀ ਯਕੀਨਨ ਬਣਾਈ ਹੈ ਵੀ ਤੁਹਾਡੀ ਫਸਲ 100% ਖਰੀਦੀ ਜਾਊਗੀ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਧਰਨਾ ਲਾਇਆ, ਜਿਨ੍ਹਾਂ ਦੇ ਵਿੱਚ ਲਖੀਮਪੁਰ ਖੀਰੀ ਦੇ ਜੋ ਕਾਤਲ ਹੈ ਉਹਨਾਂ ਨੂੰ ਸਖਤ ਸਖਤ ਸਜ਼ਾਵਾਂ ਦਿਵਾਉਣ ਲਈ, ਜੋ ਉਸ ਧਰਨੇ ਦੌਰਾਨ ਸਾਡੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਸਰਕਾਰੀ ਨੌਕਰੀ ਦਿਵਾਉਣ ਲਈ ਅਤੇ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਲਈ ਅੱਜ ਅਸੀਂ ਇਹ ਟਰੈਕਟਰ ਪਰੇਡ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਸਾਡੇ 60 ਸਾਲ ਦੇ ਉਮਰ ਦੇ ਉੱਪਰ ਦੇ ਕਿਸਾਨ ਆ ਉਹਨਾਂ ਨੂੰ ਪੈਨਸ਼ਨ ਸਕੀਮ ਲਾਗੂ ਕਰਾਉਣ ਲਈ ਅਜਿਹੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪੂਰੇ ਪੰਜਾਬ ਵਿੱਚ ਲਗਭਗ 200 ਥਾਵਾਂ ਤੇ ਟਰੈਕਟਰ ਪਰੇਡ ਕੀਤੀ ਹੈ। ਕਿਸਾਨਾਂ ਵਿੱਚ ਭਾਰੀ ਉਤਸ਼ਾਹ ਹੈ। ਜੇਕਰ ਸਰਕਾਰ ਨੇ ਸਾਡੀਆਂ ਰਹਿੰਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਇਹ ਅੱਜ ਦਾ ਜਿਹੜਾ ਰੋਸ ਮਾਰਚ ਹੈ, ਟਰੈਕਟਰ ਪਰੇਡ ਹੈ, ਇੱਕ ਸ਼ੁਭ ਸੰਕੇਤ ਹੈ ਕਿ ਕਿਸਾਨ ਦਿੱਲੀ ਧਰਨੇ ਲਾਉਣ ਵਾਸਤੇ ਤਿਆਰੀਆਂ ਵਿੱਢ ਰਹੇ ਆ। ਸਰਕਾਰ ਨੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸਾਨੂੰ ਮਜਬੂਰਨ ਹੋ ਕੇ ਦਿੱਲੀ ਵੱਲ ਚਾਲੇ ਪਾਉਣਾ।
ਜਿਹੜਾ ਅੱਜ ਟਰੈਕਟਰ ਪਰੇਡ ਕਰ ਰਹੇ ਹਾਂ, ਕਿਸ ਸੰਬੰਧ ਚ ਕਰ ਰਹੇ ਹਾਂ, ਕਿਸ ਚੀਜ਼ਾਂ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੇਵਲ ਬਲਾਕ ਮੋਰਿੰਡਾ ਸਬ ਡਿਵੀਜ਼ਨ ਮੋਰਿੰਡਾ ਵਿੱਚ ਜਿੰਨੇ ਵੀ ਆਪਣੇ ਲਾਗ ਲਾਉਣ ਦੇ ਕਿਸਾਨ ਤੇ 250 300 ਦੇ ਤਕਰੀਬਨ ਟਰੈਕਟਰ ਆਏ ਆ। ਉਹਨਾਂ ਨੇ ਬਹੁਤ ਸ਼ਾਂਤਮਈ ਤਰੀਕੇ ਨਾਲ ਸਰਕਾਰ ਗਣਤੰਤਰ ਦਿਵਸ ਮਨਾ ਰਹੀ ਹੈ, ਸਾਨੂੰ ਇੱਥੇ ਰੋਸ ਧਰਨੇ ਕੱਢਣੇ ਪੈ ਰਹੇ ਆ। ਸਾਡੀਆਂ ਜੋ ਕਿ ਮੰਗਾਂ, ਸਾਡੀ ਐਮਐਸਪੀ ਤੇ ਗਾਰੰਟੀ ਨਹੀਂ ਸਰਕਾਰ ਦੇ ਰਹੀ, 10,000 ਪੈਨਸ਼ਨ ਸਾਨੂੰ ਬੁਢਾਪਾ ਚਾਹੀਦੀ ਆ, ਉਹ ਸਰਕਾਰ ਨਹੀਂ ਉਹਤੇ ਕੋਈ ਪਾ ਰਹੀ। ਕੋਈ ਫਸਲੀ ਬੀਮਾ ਯੋਜਨਾ ਬਿਲਕੁਲ ਨਹੀਂ ਹੈਗੀ, ਫਸਲਾਂ ਸਾਡੀਆਂ ਹਰੇਕ ਸਾਲ ਬਰਬਾਦ ਹੁੰਦੀਆਂ, ਕੋਈ ਉਹ ਤੇ ਫਸਲੀ ਬੀਮਾ ਯੋਜਨਾ ਨਹੀਂ ਲਾਗੂ ਕਰੀ ਹੁਣ ਤੱਕ ਇਹਨਾਂ ਨੇ, ਕੋਈ ਕੁਝ ਨਹੀਂ ਕਰਿਆ। ਪਿਛਲੇ ਸਾਲ 3 ਫਸਲਾਂ ਸਾਡੀਆਂ ਖਰਾਬ ਹੋਈਆਂ, ਕਣਕ, ਝੋਨਾ, ਜੀਰੀ ਦੀ ਫਸਲ ਸਾਡੀ ਖਰਾਬ ਹੋ ਗਈ, ਉਹ ਤਾਂ ਕੁਛ ਸਾਨੂੰ ਕੋਈ 1 ਰੁਪਈਆ ਮੁਆਵਜ਼ਾ ਨਹੀਂ ਮਿਲਿਆ। ਲਿਪੀ ਸਕਿਨ ਦੀ ਬਿਮਾਰੀ ਨਾਲ ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ, ਉਹਦਾ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਭਾਵੇਂ ਸਾਡੇ ਖਾਤੇ ਚੈੱਕ ਕਰ ਲਓ ਜੇ ਸਾਨੂੰ ਕੋਈ ਰੁਪਈਆ ਮਿਲਿਆ ਹੋਵੇ, ਜਿਨ੍ਹਾਂ ਨੂੰ ਮਿਲਿਆ ਹੋਊਗਾ ਉਹਨਾਂ ਨੂੰ ਨਾਮ ਮਾਤਰ ਹੀ ਮਿਲਿਆ ਹੋਊਗਾ, ਪਰ ਉਹ ਪ੍ਰੋਪਰ ਕੋਈ ਇਹਦਾ ਕੋਈ ਸਹੀ ਉਪਚਾਰ ਕੁਛ ਨਹੀਂ ਸਰਕਾਰ ਨੇ ਕੋਈ ਮਦਦ ਦਿੱਤੀ ਕਿਸਾਨਾਂ ਨੂੰ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿੰਨਾ ਵੀ ਹੁਣ ਤੱਕ ਦਾ ਸਰਕਾਰ ਹੈ ਪਿਛਲਾ ਕਰਜ਼ਾ ਸਾਰਾ ਕਿਸਾਨਾਂ ਦਾ ਮਾਫ ਕਰੇ, ਤੇ ਆਉਣ ਵਾਲੇ ਸਮੇਂ 'ਚ ਸਰਕਾਰ ਘੱਟ ਵਿਆਜ ਤੇ ਸਰਕਾਰ KCC ਲਿਮਟਾਂ ਜੋ ਬਣਾਉਣ ਤੇ ਪਿਛਲਾ ਕਰਜ਼ਾ ਸਾਰਾ ਮਾਫ ਸਰਕਾਰ ਕਿਸਾਨਾਂ ਵੱਲੋਂ ਕੀਤਾ ਜਾਵੇ।